ਇਹ ਹੁੰਦੇ ਮਿੱਠੇ ਚੌਲ, ਤੁਹਾਨੂੰ ਤਾਂ ਪਤਾ ਨਹੀਂ ਹੁੰਦਾ।
ਨਾ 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 ਨਾ, ਉਹਨਾਂ ਨੂੰ ਕਦੋਂ ਪਤਾ ਹੈ।
रुको जरा, सबर करो।
ਮੇਰੇ ਤੇ ਕੋਈ ਰੋਸਟ ਚਾਹੇ ਮੈਨੂੰ ਕੁਝ ਵੀ ਗਲਤ ਨਾ ਬੋਲਿਆ ਜਾਵੇ। ਮੈਂ ਵੱਧ ਤੋਂ ਵੱਧ ਆਪਣੇ ਵਲੋਗਾਂ ਵਿੱਚ ਸੁਧਾਰ ਲੈ ਕੇ ਆਉਂਗੀ ਤਾਂ ਕਿ ਜਿਹਦੇ ਨਾਲ ਆਡੀਅੰਸ ਨੂੰ ਚੰਗਾ ਲੱਗੇ, ਨਾ ਕਿ ਮੇਰੀ ਕੋਈ ਓਵਰ ਐਕਟਿੰਗ ਲੱਗੇ।
And she's here.
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤਾਂ ਬਹੁਤੀ ਦੇਰ ਨਾ ਕਰਦੇ ਹੋਏ ਕਰਦੇ ਹਾਂ ਅੱਜ ਦੀ ਵੀਡੀਓ ਨੂੰ ਸਟਾਰਟ।
To my YouTube channel. So ਅੱਜ ਕਹਿੰਦੇ ਮਿੱਠੇ ਚਾਵਲ ਬਣਾਉਣੇ ਬਾਬੂ ਨੇ ਹੈ।
ਇਹਦਾ ਬਾਬੂ ਨਾ ਹੋਇਆ, ਮਾਸਟਰ ਸ਼ੈਫ ਇੰਡੀਆ ਦਾ ਫਾਈਨਲਿਸਟ ਹੋ ਗਿਆ। ਤੇ ਜਿਹੜੀਆਂ ਰੈਸਿਪੀਜ਼ ਇਹ ਲੈ ਕੇ ਆਉਂਦੇ ਆ, ਉਹਨਾਂ ਦੇ ਨਾਮ ਸੁਣ ਕੇ ਤੁਸੀਂ ਪੱਕਾ ਇਹਨਾਂ ਨੂੰ ਮਾਸਟਰ ਸ਼ੈਫ ਕਰਾਰ ਦੇ ਦੋਗੇ। ਦੱਸਾਂ ਫਿਰ: ਮੈਗੀ, ਸੇਵੀਆਂ, ਰੂਹ ਅਫਜ਼ਾ, ਚਾਵਲ, ਕੋਫਤੇ, ਆਲੂ ਦੀ ਰੋਟੀ, ਕੌਫੀ। ਤੁਸੀਂ ਸੋਚੋ ਇੱਕ ਵਾਰੀ, ਮਾਸਟਰ ਸ਼ੈਫ ਦੇ ਜੱਜ ਵੀ ਛੱਡ ਜਾਣਗੇ ਸ਼ੋਅ ਜੇ ਕਿਤੇ ਇਹਨਾਂ ਦੀ ਐਂਟਰੀ ਹੋ ਜੇ। ਸ਼ੈਫਾਂ ਦੀਆਂ ਆਤਮਾਵਾਂ ਵੀ ਹਿੱਲ ਜਾਣਗੀਆਂ ਜਦੋਂ ਇਹ ਲਿਸਟ ਸੁਣੀ।
ਤੱਕ ਨਹੀਂ ਆਉਂਦੇ।
ਅੰਜੋ ਕਿ ਨਹੀਂ ਆਂਦੇ, ਪਹਿਲੀ ਵਾਰ ਬਣਾਉਣੇ ਬਾਬੂ। ਹੂੰ।
ਮੈਂ ਮਿੱਠੇ ਚਾਵਲ ਬਣਾਉਣ ਲੱਗੀ ਆ ਜੋ ਕਿ ਆਉਂਦੇ ਹੀ ਨਹੀਂ। ਇਹ ਡਾਇਲੌਗ ਸੁਣ ਕੇ ਐਂ ਲੱਗਦਾ ਵੀ ਜਿਵੇਂ ਬੰਦੇ ਨੇ ਚੜ੍ਹਾਈ ਚੜ੍ਹਨੀ ਹੋਵੇ ਤੇ ਕਸਮ ਖਾ ਲੇ ਵੀ ਅੱਜ ਤਾਂ ਹੀਲ ਪਾ ਕੇ ਹੀ ਦੌੜ ਲਾਉਂਗੀ। ਇਹਦੀ ਤਾਂ ਉਹ ਗੱਲ ਆ ਕਿ ਸੂਈ ਨਾ ਸੁੱਟੇ ਤੇ ਕੱਪੜੇ ਦੀ ਦੁਕਾਨ ਖੋਲ੍ਹ ਲਈ।
ਮੰਮਾ ਤੋਂ ਸਿੱਖ ਲਾ, ਆ ਜਾ ਮੰਮਾ ਨਵੂ ਨੂੰ ਵਾਲ ਦੱਸ ਚੌਲ ਬਣਾਉਣ।
ਕਹਿੰਦਾ ਮੰਮੀ ਇਹਨੂੰ ਵੱਲ ਸਿਖਾ। ਮੰਮੀ ਨੇ ਕਹਿਣਾ ਨਵੂ ਏਦਾਂ ਚਮਚਾ ਹਿਲਾ, ਤੇ ਨਵੂ ਨੇ ਕੈਮਰੇ ਵੱਲ ਦੇਖ ਕੇ ਕਹਿਣਾ ਕੜਛੀ ਤਾਂ ਠੀਕ ਆ ਮੰਮੀ, ਪਰ ਫੇਸ ਤੇ ਰਿਐਕਸ਼ਨਸ ਕਿਹੋ ਜਿਹੇ ਦੇਣੇ ਆ? ਨਵੂ ਨੇ ਕਹਿਣਾ ਮੈਨੂੰ ਹੁਣੇ ਕਲੀਅਰ ਕਰ ਦਿਓ ਕਿ ਚੌਲ ਆਉਣ ਜਾਂ ਐਕਸਪ੍ਰੈਸ਼ਨ ਆਉਣ, ਕੀ ਚਾਹੀਦਾ? ਮਾਤਾ ਨੇ ਹੱਥ ਜੋੜ ਕੇ ਕਹਿਣਾ ਕਿ ਇਹ ਦੋਵੇਂ ਕੰਮ ਇਕੱਠੇ ਨਹੀਂ ਕਰ ਸਕਦੀ, ਤੁਸੀਂ ਐਕਸਪ੍ਰੈਸ਼ਨ ਹੀ ਦੇ ਲਓ।
ਇਹੀ ਕਰ ਰਹੇ ਹੈਂ।
ਪਿਆਜ਼ ਕੱਟ।
ਪਿਆਜ਼ ਕਟਿੰਗ।
ਹਾਂਜੀ।
ਓਕੇ।
ਨਹੀਂ ਨਹੀਂ, ਇਹ ਤਾਂ ਸਬਜ਼ੀ ਲਈ ਕੱਟਦਾ।
ਮੰਮੀ ਮਿੱਠੇ ਚੌਲ ਬਣਾਉਣੇ ਆ।
ਇਹ ਤਾਂ ਸਬਜ਼ੀ ਲਈ ਕੱਟਦਾ ਪਿਆ।
ਹਮ, ਇਹ ਸਬਜ਼ੀ ਲਈ ਕਟਿੰਗ ਹੋ ਰਹੀ ਹੈ। ਹੈ ਬਾਬੂ?
ਹਾਂਜੀ।
ਹਾਂ, ਹੋਰ ਦੱਸ ਫਿਰ। ਹੈਂ?
ਸੋ ਅੱਜ ਅਸੀਂ ਬਣਾਉਣ ਲੱਗੇ
ਮਿੱਠੇ ਚੌਲ।
ਸੁਣ ਲਓ, ਹੋਰ ਬਾਬੂ, ਹੋਰ ਬਾਬੂ, ਬਾਬੂ ਹੁਣ ਕਿੰਨਾ ਕੁ ਕੰਟੈਂਟ ਦੇਈ ਜਾਵੇ। ਜਦੋਂ ਗੱਲ ਮੁੱਕ ਜਾਂਦੀ ਆ, ਹੋਰ ਬਾਬੂ। ਬਾਬੂ ਮਸ਼ੀਨ ਆ ਕੰਟੈਂਟ ਵਾਲੀ? ਅਲੈਕਸਾ ਵੀ ਕਿਸੇ ਟਾਈਮ ਆਫ ਹੋ ਜਾਂਦੀ ਆ, ਪਰ ਇਹਦਾ ਬਾਬੂ ਮੋਡ ਨੀਂਦ 'ਚ ਵੀ ਔਨ ਰਹਿੰਦਾ ਹੋਣਾ।
ਇਹ ਹਮ, ਚੱਲ ਬੈਠ। ਥੋੜੇ ਕੁ ਬਣਾਉਣੇ ਮੰਮਾ ਨਾ। ਹੂੰ।
ਜਿਆਦੇ ਜਿਆਦੇ ਖਾਣੇ ਜਿਆਦੇ।
ਨਾ ਕੱਟ।
ਸਾਲ ਕ ਮੈਂ ਖਾਈ ਜਾਵਾਂ ਚੌਲ ਹੀ, ਰੋਜ਼ ਹੀ ਚੌਲ ਖਾਈ ਜਾਵਾਂ।
ਕੱਲ ਨੂੰ ਫਿਰ ਬਣਾ ਲਈ, ਬਾਹਲੀ ਗੱਲ ਏ।
ਆ ਨਹੀਂ, ਥੋੜੇ ਹੋਰ ਪਾ ਦੇ।
ਆਪਾਂ ਸੋਚਦੇ ਸੀ ਟੌਮ ਐਂਡ ਜੈਰੀ ਟੀਵੀ ਤੇ ਆਉਂਦੇ, ਪਰ ਇਹਨਾਂ ਦੇ ਘਰ 'ਚ ਤਾਂ ਛੋਟਾ ਬੀਮ ਲਾਈਵ ਕਮੈਂਟਰੀ ਚੱਲਦੀ ਆ। ਇਹ ਬੋਲਦੀ ਕਿੱਦਾਂ, ਜਿਵੇਂ ਕੋਈ ਛੋਟੀ ਬੱਚੀ ਹੋਵੇ। ਯਾਰ, ਇਦਾਂ ਬੋਲਦੇ ਇਸ ਉਮਰ 'ਚ ਸੋਹਣੇ ਲੱਗਦੇ ਆ? ਕੀ ਡਰਾਮਾ ਇਹ? ਕੀ ਇਹ ਕੈਮਰੇ ਤੋਂ ਬਾਅਦ ਘਰੇ ਵੀ ਇਦਾਂ ਹੀ ਬੋਲਦੀ ਆ? ਤੇ ਜੇ ਇਹ ਬੋਲਦੀ ਆ ਤੇ ਇਹਨੂੰ ਟੋਲਰੇਟ ਕਿਵੇਂ ਕਰਦੇ ਹੋ?
ਨੌਨਸੈਂਸ।
ਬਾਕੀ ਐਂ ਕਿਉਂ ਲੱਗਦਾ ਕਿ ਇਹ ਧੱਕੇ ਨਾਲ ਚੌਲ ਬਣਵਾਉਂਦਾ ਪਿਆ? ਸਟਾਰਟਿੰਗ ਵਿੱਚ ਵੀ ਕਹਿੰਦਾ ਕਿ ਚੱਲ ਚੱਲ ਬਣਾ, ਤੇ ਹੁਣ ਵੀ ਕਹਿੰਦਾ ਕਿ ਚੱਲ ਬੈਠ ਸਿੱਖ। ਲੱਗਦਾ ਅੱਜ ਕੋਈ ਟੌਪਿਕ ਨਹੀਂ ਹੋਣਾ ਵੀਡੀਓ ਦਾ, ਤੇ ਇਹਨੂੰ ਆਪਦੀ ਸ਼ਕਲ ਦਾ ਪਤਾ ਕਿ ਕਿਸੇ ਨੇ ਵੇਖਣੀ ਨਹੀਂ, ਇਸੇ ਕਰਕੇ ਇਹ ਨਾ ਮੰਨਣ ਦੇ ਬਾਵਜੂਦ ਵੀ ਉਹਦੇ ਤੋਂ ਕੰਮ ਲੈਂਦਾ।
ਇਹ ਤੂੰ ਇਕੱਲੇ ਹੀ ਖਾਣੀ, ਕਿੰਨੇ ਖਾਣੀ?
ਮਾਂ ਵਾਸ਼।
ਫਿਰ ਉਹ ਤੋਂ ਬਾਅਦ
ਫਿਰ ਪਤਾ ਨਹੀਂ ਫਿਰ ਕੀ ਕਰਨਾ, ਪਤਾ ਹੁੰਦਾ ਤਾਂ।
ਫਿਰ ਕੋਈ ਨਹੀਂ।
ਓਹੋ, ਕਰਨਾ ਕੀ ਆ, ਮੰਤਰ ਪੜ੍ਹਨਾ। ਨੂਣ ਵਾਲੇ ਚੌਲਾਂ ਵਾਂਗੂ ਰਿੰਨਣਾ ਹੀ ਆ, ਬਸ ਤੜਕਾ ਨਹੀਂ ਲਾਉਣਾ ਤੇ ਨਮਕ ਦੀ ਜਗ੍ਹਾ ਖੰਡ ਪਾਉਣੀ ਆ। ਕਿਹੋ ਜਿਹੇ ਲੋਕ ਆ ਯਾਰ ਇਹ, ਐਂ ਕਰਦੇ ਆ ਜਿਵੇਂ ਇਸ ਦੁਨੀਆ ਦੇ ਹੁੰਦੇ ਹੀ ਨਹੀਂ। ਹੁਣ ਸਲਾਹ ਕਰ ਲਓ ਵੀ ਅਸੀਂ ਕੀ ਕਰੀਏ, ਮੰਮੀ ਨੂੰ ਪੁੱਛੀਏ ਜਾਂ ਵਲੌਗ ਦੀ ਵਾਇਸ ਓਵਰ ਕੰਪਲੀਟ ਕਰ ਦਈਏ, ਕਿਉਂਕਿ ਜਿੰਨਾ ਕੁ ਤੁਹਾਨੂੰ ਆਉਂਦਾ ਸੀ ਓਨਾ ਕੁ ਤੁਸੀਂ ਸਿਖਾਤਾ।
बात तो सही है।
ਚਲੋ ਜੀ, ਚਲ ਬੈਠ ਕਾਕੇ, ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ।
तू समझा? हाँ। नहीं, तू समझा नहीं।
ਹੂੰ, ਵੱਲ ਤੋਂ ਸਿੱਖਣਾ ਪੜੇਗਾ ਬਾਬੂ, ਫਿਰ ਤੁਸੀਂ ਬਣਾਉਣੀ ਕਰਨੀ ਆ। ਹੂੰ, ਘੱਟ ਪਾਣੀ ਕੀਤਾ।
ਕਾਕੇ, ਥੋੜਾ ਕੈਮਰੇ ਸਾਹਮਣੇ ਆਓ। ਵੱਲ ਤਾਂ ਸਿੱਖਣਾ ਪਊ, ਚਾਹੇ ਕੰਟੈਂਟ ਦੀ ਆੜ 'ਚ ਹੀ ਸਹੀ, ਕਿਉਂਕਿ ਜੇ ਸਿਰਫ ਸਿੱਖਣਾ ਹੁੰਦਾ ਤਾਂ ਆਫ ਕੈਮਰਾ ਵੀ ਸਿੱਖਿਆ ਜਾ ਸਕਦਾ ਸੀ।
अरे बाप रे, ये तो धोती खोल रहा है।
ਸਾਫ਼ ਹੋ ਗਿਆ ਨਾ ਚੰਗੀ ਤਰ੍ਹਾਂ?
ਹੂੰ।
ਫਿਰ ਇਸ ਤੋਂ ਪਹਿਲਾਂ ਹਮ ਪਾਵਾਂਗੇ ਇਹਦੇ ਚ ਖੰਡ।
ਖੰਡ।
ਪਹਿਲਾਂ ਚੈੱਕ ਕਰੀਏ ਨਮਕ ਨਮਕੀਨ ਤਾਂ ਨਹੀਂ ਹੈਗੀ।
ਓਏ,
ਖੁਦ ਨੂੰ ਵੀ ਚੈੱਕ ਕਰੋ, ਦੁਨੀਆ ਦੇ ਸਾਹਮਣੇ ਜੋ ਇਹਦੀ ਜੀਭ 'ਚ ਮਿਠਾਸ ਆ, ਇਹ ਕਿੱਥੋਂ ਆਉਂਦੀ ਆ? ਇਹ ਜਿੰਨੀਆਂ ਵੀ ਵਲੌਗਰਾਂ ਨਾ, ਹੀਨਾ ਹੈਰੀ, ਮੁਸ਼ਕੀ, ਮੈਕੂ ਢਿੱਲੋਂ, ਨਵੂ, ਇਹਨਾਂ ਦਾ ਐਕਸੈਂਟ ਸਾਰੀ ਦੁਨੀਆ ਤੋਂ ਹੀ ਵੱਖਰਾ। ਮੈਨੂੰ ਨਹੀਂ ਲੱਗਦਾ ਕਿ ਕੋਈ ਰੀਅਲ ਲਾਈਫ ਦੇ ਵਿੱਚ ਇਦਾਂ ਬੋਲਦਾ ਹੋਊ। ਉਹ ਸੱਚ, ਸਭ ਤੋਂ ਮੇਨ ਬੁਗੜੀ ਤੇ ਛੁਟਕੀ ਤਾਂ ਰਹਿ ਹੀ ਗਈਆਂ, ਤੇ ਬਾਕੀ ਬੁਗੜੀ ਨੂੰ ਤਾਂ ਆਪਾਂ ਦੇਖ ਲਿਆ ਸੀ ਕਿ ਉਹ ਵਲੌਗ ਦੇ ਵਿੱਚ ਹੀ ਐਂ ਬੋਲਦੀ ਆ, ਰੀਅਲ ਲਾਈਫ ਦੇ ਵਿੱਚ ਤਾਂ ਉਹਦੀ ਬਹੁਤ ਜ਼ੁਬਾਨ ਚੱਲਦੀ ਆ ਤੇ ਵੱਡਿਆਂ ਵਾਂਗੂ ਹੀ ਚੱਲਦੀ ਆ, ਤੇ ਵੀਡੀਓਜ਼ ਦੇ ਵਿੱਚ, ਵਲੌਗਸ ਦੇ ਵਿੱਚ ਇਹ ਨਿੱਕੀਆਂ ਬੱਚੀਆਂ ਬਣੀਆਂ ਰਹਿੰਦੀਆਂ। ਦੋ ਸਾਲ ਦਾ ਬੱਚਾ ਵੀ ਇਦਾਂ ਨਹੀਂ ਬੋਲਦਾ ਜਿਵੇਂ ਇਹ ਬੋਲਦੀਆਂ।
ਕੰਟਰੋਲ।
ਤੂੰ ਯਾਰ ਖੰਡ ਹੀ ਚੋਰੀ ਕੀਤੀ ਰੱਖਿਆ ਕਰ ਯਾਰ, ਤੈਨੂੰ ਹੋਰ ਕੰਮ ਨਹੀਂ ਕਰ।
ਕਿਹੜੀ ਕਿਹੜੀ
ਕਿਹੜੀ ਕਿਹੜੀ ਕਿਹੜੀ ਕਿਹੜੀ ਕਿਹੜੀ
ਕਿਹੜੀ ਖੰਡ ਖਾ ਲਓ।
ਖੰਡ ਖਾ ਲਾ, ਉਹਨੇ ਖਾ ਲੈਣੀ ਖੰਡ, ਵੇਲ ਲਾ।
ਆਉ ਗਈ ਲੈ ਦੋ।
ਉਹ ਆ ਗਈ ਆ ਗਈ ਆ ਗਈ, ਆ ਗਈ। ਚੱਲ ਚੱਲ ਚੱਲ, ਕਿਉਂ ਲੈ ਕੇ ਚੱਲ, ਮੰਮਾ ਤੇ ਠੀਕ ਦੇ ਫਿਰ ਤੂੰ ਬਾਬੂ ਹੈ।
ਪਾਪਾ ਨੂੰ ਪਾਣੀ ਪੀਣਾ।
ਚੱਲ ਪਾਣੀ ਪਿਲਾ ਦੇ ਫਿਰ।
ਕੀੜੀ ਨੂੰ ਵੀ ਕੀਦੀ ਕੀਦੀ ਦੱਸਦੀ ਆ, ਹਾਏ ਓ ਰੱਬਾ। ਕਹਿੰਦੀ ਖੰਡ ਖਾ ਲਾ। ਐਂ ਕਰ, ਪੀਪੀ ਦਾ ਢੱਕਣ ਖੁੱਲਾ ਹੀ ਛੱਡ ਦੇ, ਇੱਕ ਨੂੰ ਖਵਾਉਣ ਨਾਲ ਕੀ ਹੋਣਾ, ਸਵਾਰ ਕੇ ਸੇਵਾ ਤਾਂ ਕਰ।
ਆਜੋ ਜੀ, ਆਜੋ।
ਹਾਂਜੀ, ਆਈ ਸੀ ਨਾ।
ਕਿਉਂ ਉਹਦੇ ਬਿਨਾਂ ਤੁਰ ਨਹੀਂ ਸੀ ਸਕਦਾ? ਕਿਹੋ ਜਿਹਾ ਵਿਹਲਾ ਬੰਦਾ ਯਾਰ, ਕੋਈ ਆਪਣਾ ਕੰਮ ਧੰਦਾ ਕਰ। ਜੇ ਵਲੌਗ ਦੇ ਵਿੱਚ ਦਿਖਾਉਣਾ ਹੀ ਉਹਨੂੰ ਆ ਤਾਂ ਵਲੌਗਿੰਗ ਉਹ ਆਪੇ ਸਾਂਭ ਲੂ, ਤੂੰ ਕੁਝ ਹੋਰ ਕਰ ਲਾ ਆਪਦਾ।
ਇੰਨਾ ਕੁ
ਹਾਂ, ਪਾ ਦੇ। ਹੁਣ ਹੁਣ ਲਾ ਲਾ।
ਬਸ।
ਇਹ ਕਲਰ ਬਾਬੂ ਜਿਹੜਾ ਮਰਜ਼ੀ ਬਣਾ ਸਕਨੇ ਆਪਾਂ। ਬਲੈਕ ਕਲਰ ਪਾ ਕੇ ਕਾਲੇ ਚੌਲ ਵੀ ਬਣਾ ਸਕਨੇ ਆ, ਪਤਾ?
ਹੂੰ।
ਹੂੰ।
ਪਿੰਕ ਵੀ।
ਜਿਹੜੇ ਮਰਜ਼ੀ।
ਚਮਚਾ ਲਿਆਉਣਾ ਸੀ, ਚਮਚੇ ਨਾਲ ਪਤਾ ਲੱਗਣਾ।
ਕਿਊਟਨੈਸ ਭਰੀ ਕਾਤਲਗਿਰੀ, ਬੇਬੀ ਪਿੰਕ ਵੀ ਬਣ ਜਾਣਗੇ। ਇਹਦਾ ਵੱਸ ਚੱਲੇ ਤਾਂ ਇਹ ਚੌਲਾਂ ਦੀ ਰੇਨਬੋ ਬਣਾ ਦੇ। ਤੇ ਉਧਰ ਸ਼ਤਰਮੁਰਗ ਮੰਮੀ ਕੋਲ ਬੈਠਾ, ਬਾਬੂ ਬਾਬੂ, ਇਹਨਾਂ ਨੂੰ ਜਮਾਂ ਵੀ ਔੜ ਹੀ ਨਹੀਂ ਲੱਗਦਾ। ਮੰਮੀ ਦਾ ਵੀ ਚਿੱਤ ਕਰਦਾ ਹੋਣਾ ਕਿ ਇੱਕ ਮਾਰਾਂ ਵੱਟ ਕੇ, ਪਰ ਕੀ ਕਰੇ, ਵਲੌਗਿੰਗ ਤੇ ਅਰਨਿੰਗ ਨੇ ਹੱਥ ਬੰਨੇ ਪਏ ਆ।
ਇਹ ਫਿਰ ਮੈਂ ਵਲੌਗ ਬਣਾਉਂਦਾ ਸਿਖਾਈਏ ਮਾੜਾ ਜਿਹਾ ਮੈਂ ਕਿਹਾ।
ਸ਼ੇਪ ਕਿਹਨੂੰ?
ਇਹ ਹੁੰਦੇ ਮਿੱਠੇ ਚੌਲ, ਤਾਂ ਤਾਂ ਪਤਾ ਨਹੀਂ ਹੁੰਦਾ।
ਨਾ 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 ਨਾ, ਉਹਨਾਂ ਨੂੰ ਕਦੋਂ ਪਤਾ ਹੈ।
रुको जरा, सबर करो।
ਗਾਇਸ, ਇਹ 'ਚ ਨਮਕ ਨਹੀਂ, ਖੰਡ ਪਾਈ ਸੀ, ਠੀਕ ਹੈ? ਉਹ ਤਾਂ ਮੈਂ ਮਜ਼ਾਕ ਕੀਤਾ ਸੀ ਮਾੜਾ ਜਿਹਾ।
ਹੂੰ।
ਹਾਂ, ਕਿਤੇ ਮੇਰੇ ਮਗਰ ਲੱਗ ਕੇ ਨਮਕ ਪਾਇਆ ਹੋਵੇ।
ਤੈਨੂੰ ਕੀ ਲੱਗਦਾ ਲੋਕ ਇੰਨੇ ਪਾਗਲ ਆ ਜੋ ਤੇਰੀ ਗੱਲ ਤੇ ਯਕੀਨ ਕਰਨਗੇ? ਬਾਕੀ ਹਾਂ, ਜਿਨ੍ਹਾਂ ਨੇ ਤੈਨੂੰ ਸਬਸਕ੍ਰਾਈਬ ਕਰ ਰੱਖਿਆ ਉਹ ਪੱਕਾ ਤੇਰੇ ਵਰਗੇ ਹੀ ਹੋਣਗੇ, ਨਹੀਂ ਤੇਰੀਆਂ ਬੋਰਡ ਵੀਡੀਓਜ਼ ਨੂੰ ਐਂਟਰਟੇਨਮੈਂਟ ਦੀ ਤਰ੍ਹਾਂ ਕੌਣ ਹੀ ਦੇਖੇ। ਬਾਕੀ ਇੱਕ ਵਾਰੀ ਕਮੈਂਟ ਸੈਕਸ਼ਨ ਔਨ ਤਾਂ ਕਰਕੇ ਦੇਖ, ਨਮਕ ਦੇ ਨਾਲ ਨਾਲ ਚੌਲਾਂ 'ਚ ਲੋਕਾਂ ਨੇ ਮਸਾਲਾ ਵੀ ਪਾ ਜਾਣਾ।
क्यों हिला डाला ना?
ਬਾਕੀ ਹੁਣ ਆਪਾਂ ਗੱਲ ਕਰਦੇ ਹਾਂ ਮਹਿਕਪ੍ਰੀਤ ਦੀ ਵੀ ਆਖਿਰ ਉਹਨੇ ਮਾਫੀ ਮੰਗ ਕਿਵੇਂ ਲਈ, ਤਾਂ ਪਹਿਲਾਂ ਆ ਸੁਣੋ।
ਇਹ ਵਾਰਨਿੰਗ ਆ ਤੈਨੂੰ, ਗੰਦ ਪਾਉਣੋਂ ਹਟ ਜਾ। ਜਿਹੜਾ ਤੂੰ ਆਹ ਲਾਈਵਾਂ ਤੇ ਆ ਆ ਕੇ ਗੰਦ ਪਾਉਣੀ ਹੈ ਨਾ, ਇਹਨੂੰ ਕਰ ਦੇ ਬੰਦ। ਤੇਰੇ ਕੋਲ ਚਾਰ ਤੋਂ ਪੰਜ ਦਿਨ ਆ। ਇਹਨਾਂ ਦਿਨਾਂ ਦੇ ਵਿੱਚ ਵਿੱਚ ਜੇ ਤੇਰੇ ਤੇ ਨਾ ਅਸਰ ਹੋਇਆ ਤਾਂ ਤੇਰੇ ਘਰੇ ਆਉਣਾ ਸੀ, ਠੀਕ ਹੈ? ਤੂੰ ਇੱਕ ਲਾਈਵ ਦੇ ਵਿੱਚ ਕਹਿੰਦੀ ਸੀ ਜੇ ਕੋਈ ਮੇਰੇ ਘਰੇ ਆਇਆ ਇੱਥੇ ਸੁੱਕਾ ਨਹੀਂ ਜਾਊਗਾ। ਮੈਂ ਕਹਿੰਦਾ ਤੂੰ ਪੰਜ ਸੌ ਮੰਗਾ ਲਈ ਜਿਹੜਾ ਤੇਰੇ ਪਿੱਛੇ ਆਉਣ ਵਾਲਾ ਨਾ, ਤੇ ਜੇ ਨਾ ਗੁੱਟ ਲਾਏ ਨਾ ਉਹਨਾਂ ਦੇ, ਸਾਨੂੰ ਕਿਸੇ ਨੇ ਨਿਹੰਗ ਸਿੰਘ ਨਹੀਂ ਕਹਿਣਾ। ਇਹ ਜਿਹੜੀਆਂ ਧਮਕੀਆਂ ਜੀਆਂ ਕਿਸੇ ਹੋਰ ਨੂੰ ਦੇ, ਠੀਕ ਹੈ? ਪਹਿਲੀ ਤੇ ਲਾਸਟ ਵਾਰਨਿੰਗ ਆ ਤੈਨੂੰ। ਮੂੰਹ ਦੇ ਨਾਲ ਅਸੀਂ ਇੱਕੋ ਵਾਰੀ ਸਮਝਾਉਂਦੇ ਹੁੰਦੇ ਹਾਂ, ਬਾਰ ਬਾਰ ਨਹੀਂ।
ਆਵਾਜ਼।
ਤਾਂ ਬਾਬਾ ਜੀ ਨੇ ਸਿੱਧੀ ਸਿੱਧੀ ਭਾਸ਼ਾ 'ਚ ਕਿਹਾ ਸੀ ਵੀ ਤੈਨੂੰ ਇੱਕ ਵਾਰ ਸਮਝਾਉਣਾ, ਇਸ ਤੋਂ ਬਾਅਦ ਸਿੱਧਾ ਤੁਹਾਡੇ ਘਰ ਵੱਲ ਰੁਖ ਕੀਤਾ ਜਾਊਗਾ। ਤੇ ਬਹੁਤ ਚੰਗੀ ਗੱਲ ਆ ਕਿ ਮਹਿਕ ਤੇ ਇਸ ਦਾ ਪੂਰਾ ਅਸਰ ਹੋਇਆ ਤੇ ਉਹਨੇ ਮਾਫੀ ਮੰਗੀ।
ਦੀ ਗੱਲ ਕਰਾਂ, ਮਾਫੀ ਤੋਂ ਬਾਅਦ ਵੀ ਜੇਕਰ ਕੋਈ, ਪਹਿਲੀ ਗੱਲ ਮੇਰਾ ਮੇਰਾ ਖੁਦ ਦਾ ਇਹ ਮੈਸੇਜ ਆ ਕਿ ਜੇਕਰ ਜਿਹੜੇ ਭਰਾਵਾਂ ਨਾਲ ਮੇਰੀਆਂ ਗੱਲਾਂ ਹੋਈਆਂ, ਜੀ ਐਸ ਸਿੱਧੂ ਬਾਬਾ ਜੀ ਨਾਲ ਮੇਰੀ ਗੱਲ ਹੋਈ ਆ, ਤਾਂ ਮੇਰਾ ਵੀ ਇਹ ਕਹਿਣਾ ਆ ਕਿ ਦੇਖੋ, ਮੈਂ ਆਪਣੀ ਮਾਫੀ ਮੰਗੀ ਹੈ, ਪਰ ਮੇਰਾ ਵੀ ਇਹ ਕਹਿਣਾ ਆ ਕਿ ਮੇਰੇ 'ਤੇ ਕੋਈ ਰੋਸਟ ਚਾਹੇ ਮੈਨੂੰ ਕੁਛ ਵੀ ਗਲਤ ਨਾ ਬੋਲਿਆ ਜਾਵੇ। ਮੈਂ ਵੱਧ ਤੋਂ ਵੱਧ ਆਪਣੇ ਵਲੋਗਾਂ ਵਿੱਚ ਸੁਧਾਰ ਲੈ ਕੇ ਆਉਂਗੀ ਤਾਂ ਕਿ ਜਿਹਦੇ ਨਾਲ ਆਡੀਅੰਸ ਨੂੰ ਚੰਗਾ ਲੱਗੇ, ਨਾ ਕਿ ਮੇਰੀ ਕੋਈ ਓਵਰ ਐਕਟਿੰਗ ਲੱਗੇ।
ਬਹੁਤ ਵਧੀਆ, ਪਰ ਮਸਲਾ ਇਹ ਆ ਕਿ ਤੁਸੀਂ ਹਰ ਇੱਕ ਵਾਰੀ ਰੀਲਾਂਚ ਹੋਣ ਲੱਗ ਪੈਂਦੇ ਹੋ। ਬਸ ਇਹੀ ਚੀਜ਼ ਆਪਣੇ ਵਿੱਚ ਚੇਂਜ ਕਰ ਲਓ, ਅਸਰ ਹਮੇਸ਼ਾ ਲਈ ਰੱਖੋ। ਉੱਥੇ ਜੇਕਰ ਇਹਨੇ ਮਾਫੀ ਮੰਗ ਲਈ ਆ, ਆਪਣੀ ਗਲਤੀ ਸਵੀਕਾਰ ਕਰ ਲਈ ਤੇ ਇਹਨੇ ਕਿਹਾ ਕਿ ਮੈਂ ਆਪਣੇ ਆਪ ਵਿੱਚ ਸੁਧਾਰ ਕਰੂੰਗੀ, ਤਾਂ ਉੱਥੇ ਇਹਦੀ ਕਦਰ ਕਰਨੀ ਵੀ ਬਣਦੀ ਆ।
ਤਾਂ ਰਹੀ ਗੱਲ ਦੇਖੋ, ਜਿਹੜੀਆਂ ਮੇਰੀਆਂ ਇੰਸਟਾਗ੍ਰਾਮ 'ਤੇ ਸ਼ੋਰਟ ਵੀਡੀਓ ਨੇ ਹੈ ਨਾ, ਜੇਕਰ ਉਹਦੇ 'ਚ ਵੀ ਕਿਸੇ ਨੂੰ ਓਵਰ ਐਕਟਿੰਗ ਲੱਗਦੀ ਆ, ਮਾਫੀ ਮੰਗਣ ਤੋਂ ਪਹਿਲਾਂ ਦੀਆਂ ਵੀਡੀਓਸ ਅਤੇ ਮਾਫੀ ਮੰਗਣ ਤੋਂ ਬਾਅਦ ਆਉਣ ਵਾਲੇ ਪ੍ਰੈਜ਼ੈਂਟ ਟਾਈਮ ਦੀਆਂ ਵੀਡੀਓ ਤੁਸੀਂ ਮੇਰੀਆਂ ਆਉਣ ਵਾਲੀਆਂ ਚੈੱਕ ਕਰ ਸਕਦੇ ਹੋ। ਤਾਂ ਦੇਖੋ, ਮੈਂ ਇਹ ਕਹਿਣਾ ਚਾਹੁੰਦੀ ਹਾਂ, ਪਿੱਛੇ ਜੋ ਵੀ ਹੋ ਗਿਆ, ਤੇਰ੍ਹਾਂ ਛੇ ਦੋ ਹਜ਼ਾਰ ਪੱਚੀ ਦੀ ਤਰੀਕ ਦਿੱਤੀ ਗਈ ਹੈ, ਜੋ ਕਿ ਜਿਹਦੇ ਵਿੱਚ ਮੈਂ ਕੁਛ ਸ਼ਰਤਾਂ ਲਗਾਈਆਂ ਜਿਨ੍ਹਾਂ 'ਤੇ ਮੈਂ ਖਰੀ ਉਤਰੂੰਗੀ।
ਜੇ ਤੂੰ ਖਰੀ ਉਤਰੇਂਗੀ ਤਾਂ ਆਪਣਾ ਵੀ ਫਰਜ਼ ਬਣਦਾ ਕਿ ਆਪਾਂ ਇਹਨੂੰ ਹੌਸਲਾ ਦੇਈਏ, ਨਾ ਕਿ ਥੱਲੇ ਲਾਈਏ। ਬਸ ਓਵਰ ਐਕਟਿੰਗ ਤੇ ਸ਼ੋਅ ਆਫ ਨੂੰ ਬੰਦ ਕਰ ਦੇ ਤੇ ਲੋਕਾਂ ਤੋਂ ਪੈਸੇ ਖਾਣੇ ਵੀ।
ये बड़ी अच्छी बात कही आप।
ਦੋ ਹਜ਼ਾਰ ਪੱਚੀ ਤੋਂ ਬਾਅਦ ਆਉਣ ਵਾਲੇ ਮੇਰੇ ਵਲੋਗ, ਆਉਣ ਵਾਲੀਆਂ ਮੇਰੀਆਂ ਵੀਡੀਓਸ 'ਚ ਤੁਸੀਂ ਆਪ ਖੁਦ ਚੇਂਜਸ ਦੇਖ ਲਿਓ, ਠੀਕ ਆ। ਪਰ ਫਿਰ ਵੀ ਮੈਂ ਕਦੇ ਇਹ ਨਹੀਂ ਸੋਚਿਆ, ਮੈਂ ਖੁਦ ਕਦੇ ਨਹੀਂ ਮੈਂ ਕਿਸੇ ਦੇ ਪਰਿਵਾਰ ਨੂੰ ਚਾਹੇ ਕਿਸੇ ਨੂੰ ਕੁਛ ਗਲਤ ਬੋਲਿਆ ਸੀ। ਫਿਰ ਵੀ ਜੇਕਰ ਕਿਤੇ ਨਾ ਕਿਤੇ ਮੇਰੀ ਕੋਈ ਗਲਤੀ ਹੈ, ਮੇਰੀਆਂ ਵੀਡੀਓਸ 'ਚ ਕੋਈ ਗਲਤੀ ਹੈ, ਤਾਂ ਮੈਨੂੰ ਮਾਫ ਕੀਤਾ ਜਾਵੇ।
ਵੈਰੀ ਗੁੱਡ। ਮਾਫੀ ਮੰਗਣ ਨਾਲ ਕੋਈ ਵੀ ਛੋਟਾ ਜਾਂ ਵੱਡਾ ਨਹੀਂ ਹੋ ਜਾਂਦਾ, ਸਗੋਂ ਮਾਫੀ ਮੰਗਣ ਦੇ ਲਈ ਦਿਲ ਵੱਡਾ ਰੱਖਣਾ ਪੈਂਦਾ। ਹੋਪ ਸੋ ਕਿ ਇਸ ਵਾਰ ਤੂੰ ਲੋਕਾਂ ਨੂੰ ਪਬਲਿਕਲੀ ਇਮੋਸ਼ਨਲ ਟਰੈਪ 'ਚ ਨਾ ਫਸਾਵੇਂ।
ਹਾਂ, ਇਸ ਲਈ ਮੈਂ ਮਾਫੀ ਚਾਹੁੰਦੀ ਹਾਂ ਹੈ ਨਾ ਫਿਰ ਤੋਂ। ਤਾਂ ਮੈਂ ਉਹਨਾਂ ਦੀ ਗੱਲਾਂ 'ਤੇ ਖਰੀ ਉਤਰੂੰਗੀ। ਮੈਂ ਕਿਸੇ ਨਾਲ ਵੀ ਕੋਈ ਆਰਗੂਮੈਂਟ ਚਾਹੇ ਕਿਸੇ ਨੂੰ ਕੁਛ ਨਹੀਂ ਕਹੂੰਗੀ, ਪਰ ਮੇਰਾ ਵੀ ਇਹ ਕਹਿਣਾ ਆ ਕਿ ਮੇਰੇ 'ਤੇ ਕੋਈ ਵੀ ਰੋਸਟ ਨਾ ਕੀਤਾ ਜਾਵੇ, ਮੇਰੇ ਪਰਿਵਾਰ ਨੂੰ, ਮੇਰੀ ਫੈਮਿਲੀ ਨੂੰ, ਮੇਰੇ ਮਾਂ, ਮੇਰੇ ਪਿਓ ਨੂੰ ਗਲਤ ਨਾ ਬੋਲਿਆ ਜਾਵੇ। ਜੇਕਰ ਅੱਜ ਦੇ ਟਾਈਮ 'ਚ ਮੈਂ ਝੁਕੀ ਹਾਂ, ਤਾਂ ਉੱਥੇ ਮੇਰਾ ਵੀ ਇਹ ਕਹਿਣਾ ਆ ਕਿ ਮੈਨੂੰ ਇਸ ਤੋਂ ਬਾਅਦ ਵੀ ਕੁਛ ਗਲਤ ਨਾ ਕਿਹਾ ਜਾਵੇ। ਜਿੱਥੇ ਮੈਂ ਗਲਤ ਨਹੀਂ ਵੀ, ਜਿੱਥੇ ਹਾਂ ਵੀ ਕੁਛ ਗਲਤੀਆਂ ਮੈਂ ਮਨਜ਼ੂਰ ਕਰਦੀ ਹਾਂ, ਮੈਂ ਕਬੂਲ ਕਰਦੀ ਹਾਂ, ਤਾਂ ਮੈਨੂੰ ਮਾਫ ਕੀਤਾ ਜਾਵੇ। ਮੈਂ ਅੱਜ ਵੀ ਹੱਥ ਜੋੜ ਕੇ ਆਡੀਅੰਸ ਨੂੰ ਮਾਫੀ ਮੰਗਦੀ ਹਾਂ ਜੇਕਰ ਮੈਂ ਤੁਹਾਨੂੰ ਗਲਤ ਲੱਗਦੀ ਹਾਂ, ਮੇਰੀ ਕੋਈ ਓਵਰ ਐਕਟਿੰਗ ਲੱਗਦੀ ਹੈ। ਪਰ ਇਸ ਤੋਂ ਬਾਅਦ ਮੇਰਾ ਇਹੀ ਕਹਿਣਾ ਆ ਕਿ ਮੈਨੂੰ ਮੇਰੇ 'ਤੇ ਕੋਈ ਰੋਸਟ ਨਾ ਆਵੇ, ਮੈਨੂੰ ਗਲਤ ਨਾ ਬੋਲਿਆ ਜਾਵੇ।
ਜਦੋਂ ਤੇਰੀ ਵੀਡੀਓ 'ਚ ਕੁਝ ਰੋਸਟ ਕਰਨ ਦੇ ਲਾਇਕ ਹੋਊਗਾ ਹੀ ਨਹੀਂ ਤਾਂ ਕੋਈ ਰੋਸਟ ਕਿਵੇਂ ਹੀ ਕਰ ਲੂ? ਇਹ ਸਭ ਕੁਝ ਨਾ ਹੁੰਦਾ ਜੇ ਤੂੰ ਪਹਿਲਾਂ ਹੀ ਆਪਣੀਆਂ ਗਲਤੀਆਂ ਅਸੈਪਟ ਕਰ ਲੈਂਦੀ, ਪਰ ਕਹਿੰਦੇ ਹੁੰਦੇ ਆ ਨਾ ਵੀ ਦੇਰ ਆਏ ਦਰੁਸਤ ਆਏ। ਚੱਲ ਚਾਹੇ ਡਰ 'ਚ ਹੀ ਸਹੀ, ਤੂੰ ਮਾਫੀ ਤਾਂ ਮੰਗੀ। ਬਾਕੀ ਸੱਚਾ ਮੁੱਲ ਉਦੋਂ ਹੀ ਪਊਗਾ ਜਦੋਂ ਤੂੰ ਆਪਦੀ ਗਲਤੀ ਨੂੰ ਮੰਨ ਕੇ ਦੁਬਾਰਾ ਨਾ ਦੁਹਰਾਏ। ਜੇ ਤੂੰ ਬਦਲੇਂਗੀ ਤਾਂ ਅਸੀਂ ਵੀ ਬਦਲ ਜਾਂਗੇ। ਨੋ ਰੋਸਟ ਔਨ you. ਬਾਕੀ ਗਾਇਜ਼, ਅੱਜ ਦੀ ਵੀਡੀਓ ਨੂੰ ਆਪਾਂ ਕਰਦੇ ਹਾਂ ਇੱਥੇ ਖਤਮ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਐਂਡ ਨਾਲ ਦੀ ਨਾਲ ਹਰ ਇੱਕ ਵੀਡੀਓ ਤੇ ਸੋਹਣੇ ਸੋਹਣੇ ਕਮੈਂਟਸ ਕਰਨ ਲਈ ਤੁਹਾਡਾ ਤਹਿ ਦਿਲ ਤੋਂ ਧੰਨਵਾਦ।